ਨਸ਼ੇ ਕਰਨ ਦੀ ਆਦੀ ਕੁੜੀ ਨੂੰ ਘਰਦਿਆਂ ਵੱਲੋਂ ਬੰਨ੍ਹਿਆ ਗਿਆ ਲੋਹੇ ਦੀਆਂ ਜੰਜੀਰਾਂ ਨਾਲ। ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਵੱਲੋਂ ਉਸ ਨੂੰ ਰੈਸਕਿਊ ਕਰਵਾ ਕੇ ਕਰਵਾਇਆ ਹਸਪਤਾਲ ਦਾਖਲ। ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਗੌਰਵ ਯਾਦਵ ਆਈਪੀਐਸ ਡੀਜੀਪੀ ਪੰਜਾਬ ਦੀਆਂ ਹਦਾਇਤਾਂ ਤਹਿਤ ਸ਼੍ਰੀ ਭਾਗੀਰਥ ਸਿੰਘ ਮੀਨਾ ਆਈਪੀਐਸ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਜ਼ਿਲ੍ਹੇ ਅੰਦਰ ਨਸ਼ਿਆਂ ਖਿਲਾਫ ਮੁਹਿੰਮ ਵਿੱਢੀ ਗਈ, ਜਿਸ ਦੇ ਚੱਲਦਿਆਂ ਪੁਲਿਸ ਦੀਆਂ ਅਲੱਗ-ਅਲੱਗ ਟੁਕੜੀਆਂ ਵੱਲੋਂ ਲੋਕਾਂ ਨਾਲ ਸਿੱਧਾ ਰਾਬਤਾ ਬਣਾਉਂਦਿਆਂ ਪਿੰਡਾਂ ਅਤੇ ਸ਼ਹਿਰਾਂ ਵਿੱਚ ਸੈਮੀਨਾਰ ਲਗਾ ਕੇ ਨਸ਼ਿਆਂ ਵਿਰੁੱਧ ਜਾਗਰੂਕ ਕੀਤਾ ਜਾ ਰਿਹਾ ਹੈ ਅਤੇ ਜੋ ਨਸ਼ਾ ਕਰਨ ਦੇ ਆਦੀ ਹਨ, ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ ਹੈ। ਇਸੇ ਤਹਿਤ ਹੀ ਟਿੱਬੀ ਸਾਹਿਬ ਰੋਡ ਸ਼੍ਰੀ ਮੁਕਤਸਰ ਸਾਹਿਬ ਵਿਖੇ ਇੱਕ ਲੜਕੀ ਜੋ ਕਿ ਨਸ਼ਾ ਕਰਨ ਦੀ ਆਦੀ ਸੀ, ਉਸ ਨੂੰ ਉਸ ਦੇ ਘਰਦਿਆਂ ਵੱਲੋਂ ਬੰਦੀ ਬਣਾ ਕੇ ਲੋਹੇ ਦੀਆਂ ਜੰਜੀਰਾਂ ਨਾਲ ਬੰਨ੍ਹ ਕੇ ਰੱਖਿਆ ਹੋਇਆ ਸੀ। ਜਦੋਂ ਐਸਐਸਪੀ ਸ਼੍ਰੀ ਭਾਗੀਰਥ ਸਿੰਘ ਮੀਨਾ ਆਈਪੀਐਸ ਨੂੰ ਇਸ ਬਾਰੇ ਸੂਚਨਾ ਮਿਲੀ ਤਾਂ ਉਹਨਾਂ ਵੱਲੋਂ ਤੁਰੰਤ ਹੀ ਸ਼੍ਰੀ ਮਨਮੀਤ ਸਿੰਘ ਢਿੱਲੋਂ ਐਸਪੀਡੀ ਨੂੰ ਉੱਥੇ ਭੇਜ ਕੇ ਲੜਕੀ ਨੂੰ ਉਸ ਦੇ ਘਰ ਵਿੱਚੋਂ ਲੋਹੇ ਦੀਆਂ ਜੰਜੀਰਾਂ ਨਾਲੋਂ ਖੋਲ੍ਹ ਕੇ ਰੈਸਕਿਊ ਕਰਵਾਇਆ ਅਤੇ ਲੜਕੀ ਨੂੰ ਸਿਵਲ ਹਸਪਤਾਲ ਵਿਖੇ ਇਲਾਜ ਕਰਵਾਉਣ ਲਈ ਦਾਖਲ ਕਰਵਾਇਆ। KSK news channel ਤੋਂ ਸ਼੍ਰੀ ਮੁਕਤਸਰ ਸਾਹਿਬ ਤੋਂ ਕੁਲਦੀਪ ਸਿੰਘ ਅਤੇ ਗੁਰਜੰਟ ਭੱਟੀ ਦੀ ਰਿਪੋਰਟ।
ਹੱਥ ਵਿੱਚ ਗਏ ਕਿ ਨਹੀਂ ਹੱਥ? ਇਹ ਲੱਗ ਕਿੱਥੋਂ ਗਈ?
ਮਾਨਯੋਗ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਭਾਗੀਰਥ ਮੀਨਾ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਨਸ਼ੇ ਦੇ ਵਿਰੁੱਧ ਕਾਰਵਾਈ ਕਰਦੇ ਹੋਏ ਇੱਕ ਪਾਸੇ ਤਾਂ ਅਸੀਂ ਨਸ਼ਾ ਵੇਚਣ ਵਾਲਿਆਂ ਨੂੰ ਫੜ ਰਹੇ ਹਾਂ ਤੇ ਦੂਸਰੇ ਪਾਸੇ ਜਿਹੜੇ ਕਿ ਵਿਚਾਰੇ ਲਾਚਾਰ ਹੋ ਕੇ ਇਸ ਨਸ਼ੇ ਦੀ ਦਲਦਲ ਵਿੱਚ ਫਸੇ ਹੋਏ ਆ, ਉਹਨਾਂ ਦਾ ਇਲਾਜ ਕਰਾਉਣ ਤੇ ਰੀਹੈਬਿਲਿਟੇਸ਼ਨ ਕਰਨ ਦੇ ਪ੍ਰੋਗਰਾਮ 'ਚ ਕੋਸ਼ਿਸ਼ ਕਰ ਰਹੇ ਹਾਂ। ਅੱਜ ਸ਼੍ਰੀ ਮੁਕਤਸਰ ਸਾਹਿਬ ਸਦਰ ਥਾਣੇ ਦੇ ਏਰੀਏ 'ਚ ਇੱਕ ਸਾਨੂੰ ਪਤਾ ਲੱਗਿਆ, ਲੜਕੀ ਨੂੰ ਜੰਜੀਰਾਂ 'ਚ ਜਕੜ ਕੇ ਘਰਦਿਆਂ ਨੇ ਨਸ਼ਾ ਕਰਨ ਤੋਂ ਵਰਜਿਤ ਕਰਨ ਦੀ ਨੀਅਤ ਨਾਲ ਬੰਦ ਕਰਕੇ ਰੱਖਿਆ ਹੋਇਆ ਸੀ, ਜੋ ਕਿ ਅੱਜ ਅਸੀਂ ਉਹਨੂੰ ਘਰੋਂ ਲੈ ਕੇ ਤੇ ਸੀਐਮਓ ਸਾਹਿਬ ਨਾਲ ਗੱਲ ਹੋਈ ਆ, ਉਹਦਾ ਇਲਾਜ ਪਹਿਲਾਂ ਡੀ ਐਡਿਕਸ਼ਨ ਕਰਾਵਾਂਗੇ, ਫਿਰ ਉਹਦਾ ਰੀਹੈਬਿਲਿਟੇਸ਼ਨ ਪ੍ਰੋਗਰਾਮ ਇਨੀਸ਼ੀਏਟ ਕਰਾਵਾਂਗੇ।
ਇਹ ਸਰ, ਕਿੰਨੇ ਸਮੇਂ ਤੋਂ ਲੜਕੀ ਨੂੰ ਬੰਦੀ ਬਣਾ ਕੇ ਘਰੇ ਵਿੱਚ ਰੱਖਿਆ ਸੀ?
ਇਹ ਤਕਰੀਬਨ ਸਾਲ ਡੇਢ ਸਾਲ ਤੋਂ ਇਹ ਨਸ਼ੇ ਦੀ ਆਦੀ ਹੈ ਤੇ ਹੀਰੋਇਨ ਦਾ ਨਸ਼ਾ ਕਰਦੀ ਹੈ ਤੇ ਇਹਨੂੰ ਇਹਦੀ ਮਾਤਾ ਤੇ ਇਹਦੇ ਘਰ ਵਾਲਿਆਂ ਨੇ ਜੰਜੀਰਾਂ ਲਾ ਕੇ ਘਰੇ ਬੰਦ ਕੀਤਾ ਹੋਇਆ ਸੀ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਇਹੀ ਅਪੀਲ ਹੈ ਕਿ ਸਾਨੂੰ ਵੱਧ ਤੋਂ ਵੱਧ ਸਹਿਯੋਗ ਦੇਣ। ਕੋਈ ਇਹੋ ਜਿਹਾ ਨਸ਼ੇ ਦਾ ਆਦੀ ਕਰਨ ਵਾਲਾ ਲਾਚਾਰ ਹੈਗਾ ਤਾਂ ਸਾਨੂੰ ਸੰਪਰਕ ਕਰਨ, ਅਸੀਂ ਉਹਦਾ ਪ੍ਰੋਪਰ ਡੀ ਐਡਿਕਸ਼ਨ ਅਤੇ ਰੀਹੈਬਿਲਿਟੇਸ਼ਨ ਪ੍ਰੋਗਰਾਮ ਚਲਾਵਾਂਗੇ ਤੇ ਵੱਧ ਤੋਂ ਵੱਧ ਸਹਿਯੋਗ ਦੇਣ ਸਾਡਾ ਇਸ ਮੁਹਿੰਮ 'ਚ। ਤੇ ਪਬਲਿਕ ਨੂੰ ਇਹੀ ਡਿਮਾਂਡ ਹੈ ਕਿ ਕੋਈ ਵੇਚਣ ਵਾਲਾ ਜਾਂ ਕੋਈ ਨਸ਼ਾ ਜਿਹੜਾ ਕਿ ਛੱਡਣਾ ਚਾਹੁੰਦਾ ਹੈ, ਉਹਦੇ ਬਾਰੇ ਸਾਨੂੰ ਵੱਧ ਚੜ੍ਹ ਕੇ ਇਨਫੋਰਮੇਸ਼ਨ ਦੇਣ ਤੇ ਅਸੀਂ ਉਹਨਾਂ ਦੀ ਆਇਡੈਂਟੀਟੀ ਗੁਪਤ ਰੱਖਾਂਗੇ।